ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਜਿਵੇਂ ਆਪਾਂ ਵੀਡੀਓ ਵਿੱਚ ਦਿਖਾ ਰਹੇ ਹਾਂ, ਇਹ ਆਪਾਂ ਚਪਾਤੀ ਨੰਬਰ ਕਣਕ ਦਾ ਜਿਹੜਾ ਬੈੱਡ ਦੇ ਉੱਪਰ ਟਰਾਇਲ ਕੀਤਾ ਸੀ, ਉਹਦਾ ਰਿਵਿਊ ਕਰਾਂਗੇ ਤੁਹਾਡੇ ਸਾਹਮਣੇ। ਇਹ ਕਣਕ ਨੂੰ ਹੁਣ ਲਗਭਗ ਮੀਂਹ ਪੈਣ ਤੋਂ ਬਾਅਦ ਇੱਕ ਹਫ਼ਤੇ ਦਾ ਦਿਨ ਵਾ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਕਣਕ ਡਿੱਗ ਗਈ ਜਾਂ ਖੜੀ ਆ ਜਾਂ ਕਿਵੇਂ ਆ ਜਾਂ ਕਿਵੇਂ ਨਹੀਂ। ਜਿਵੇਂ ਆਪਾਂ ਪਹਿਲਾਂ ਤੁਹਾਨੂੰ ਦੱਸਦੇ ਹਾਂ, ਆਹ ਦੋ ਬੈੱਡ ਨੇ, ਇੱਕ ਆਹ ਬੈੱਡ, ਇੱਕ ਆਹ ਬੈੱਡ। ਜਿਹੜਾ ਆਹ ਵਾਲਾ ਬੈੱਡ ਵਾ, ਇਹਦੀ ਇਸ ਇਹਦੀ ਕਣਕ ਆਪਾਂ ਉੱਪਰੋਂ ਇੱਕ ਵਾਰ ਵੱਢ ਦਿੱਤੀ ਸੀ, ਟ੍ਰਿਮ ਕਰ ਦਿੱਤੀ ਸੀਗੀ, ਤੇ ਆਪਾਂ ਤੁਹਾਨੂੰ ਇਹਦਾ ਦਿਖਾਉਂਦੇ ਹਾਂ ਵੀ ਟ੍ਰਿਮ ਕਰਨ ਨਾਲ ਆਪਾਂ ਨੂੰ ਫਾਇਦਾ ਹੋਇਆ ਜਾਂ ਨੁਕਸਾਨ। ਇਹ ਦੇਖੋ ਜੀ, ਇਹ ਇਹ ਟ੍ਰਿਮ ਕੀਤੀ ਸੀ ਕਣਕ ਤੇ ਮੈਂ ਇਸ ਤਰ੍ਹਾਂ ਮਹਿਸੂਸ ਕਰ ਰਿਹਾ ਵਾਂ ਵੀ ਟ੍ਰਿਮ ਕਰਨ ਤੋਂ ਬਾਅਦ ਇਹਦੀ ਜਿਹੜੀ ਆ ਨਾਲੀ ਆ, ਉਹ ਪਤਲੀ ਹੋ ਗਈ। ਇਹ ਕਣਕ ਹੋ ਤਾਂ ਗਈ ਆ ਵਧੀਆ, ਬਰਾਬਰ ਬਰਾਬਰ ਵਾ ਇਹਦੇ, ਬਿਲਕੁਲ ਬਿਲਕੁਲ ਫਰਕ ਦਾ ਪਤਾ ਨਹੀਂ ਲੱਗਦਾ, ਪਰ ਇੰਜ ਲੱਗ ਰਿਹਾ ਵਾ ਵੀ ਇਹ ਪਤਲੀ ਹੋ ਗਈ ਆ। ਹੁਣ ਤੁਹਾਨੂੰ ਆਪਾਂ ਇਸ ਦੇ ਨਾਲ ਦੇ ਬੈੱਡ ਦੀ ਦਿਖਾਉਂਦੇ ਕਣਕ। ਆਹ ਵਾਲਾ ਜਿਹੜਾ ਬੈੱਡ, ਇਹ ਟ੍ਰਿਮ ਕੀਤਾ ਹੋਇਆ ਆ, ਬਿਨਾਂ ਟ੍ਰਿਮ ਤੋਂ ਆ। ਹੁਣ ਇਹਦਾ ਦੇਖੋ ਜੀ ਨਾੜ, ਆਹ ਦੇਖੋ ਜੀ, ਇਹਦਾ ਬੂਟਾ ਵੀ ਤੇ ਨਾੜ ਵੀ। ਇਹਦਾ ਹੈ ਵੀ ਕੰਮ ਮਜ਼ਬੂਤੀ 'ਚ ਆ ਤੇ ਜਿਹੜੀ ਇਹਦੀ ਹੈਗੀ ਆ ਨਾਲੀ ਆ, ਉਹ ਵੀ ਕਮਾਲ ਦੀ ਆ, ਮੋਟੀ ਆ। ਤੇ ਮੀਂਹ ਪੈਣ ਤੋਂ ਬਾਅਦ ਕੀ ਹੋਇਆ ਸੀਗਾ ਵੀ ਇਹਦੇ ਵਿੱਚ ਆ ਕੁਝ ਇੱਥੋਂ ਕੁ ਥਾਂ ਜਿਹੜੀ ਆ ਉਹ ਕਣਕ ਮੱਲੀ ਹੋਈ ਸੀ ਕਾਫੀ। ਮੱਲ ਇਸ ਕਰਕੇ ਗਈ ਵੀ ਇੱਧਰਲੇ ਪਾਸੇ ਜਿਹੜੇ ਉਹ ਦਰਖਤ ਵਾ, ਦਰਖਤਾਂ ਦਾ ਜਿਹੜਾ ਪੱਤਾ ਡਿੱਗਦਾ ਕਣਕ ਦੇ ਵਿੱਚ ਤੇ ਉਹ ਵੀ ਗਲੀ ਸੜੀ ਰੂੜੀ ਦਾ ਕੰਮ ਕਰਦਾ। ਇੱਧਰੋਂ ਇਹ ਕਣਕ ਮੱਲੀ ਹੋਈ ਸੀ ਤੇ ਕਣਕ ਬਿਲਕੁਲ ਡਿੱਗੀ ਸੀਗੀ। ਇਹ ਡਿੱਗਣ ਤੋਂ ਬਾਅਦ ਦੂਏ ਤੀਏ ਦਿਨ ਬਾਅਦ ਕਣਕ ਨੇ ਆਪਣੇ ਆਪ ਜਿਹੜਾ ਉਹ ਕੁਝ ਤਾਂ ਕਣਕ ਜਿਹੜੀ ਸੀ ਉਹ ਸਟੈਂਡ ਹੋ ਗਈ ਤੇ ਕੁਝ ਕਣਕ ਜਿਹੜੀ ਸੀ ਉਹ ਗੋਡਾ ਲਗਾ ਗਈ। ਗੋਡਾ ਲਗਾਉਣ ਤੋਂ ਭਾਵ ਤੁਸੀਂ ਸਮਝਦੇ ਹੋਵੋਗੇ ਵੀ ਉਹ ਆਪਦੀ ਇੱਕ ਕੰਡੀ ਜਿਹੀ ਬਣਾ ਕੇ ਤੇ ਫਿਰ ਸਿੱਧੀ ਆਪਦੇ ਲੈਵਲ ਦੇ ਨਾਲ, ਜਿਵੇਂ ਕੁਦਰਤ ਨੇ ਇਹਨਾਂ ਨੂੰ ਬਲ ਬਖਸ਼ਿਆ ਵਾ, ਇਹਨਾਂ ਨੂੰ ਸਿਸਟਮ ਬਖਸ਼ਿਆ ਵਾ, ਉਸ ਤਰ੍ਹਾਂ ਟੋਟਲ ਮਿਲਾ ਕੇ ਕਣਕ ਭਾਵੇਂ ਡਿੱਗ ਗਈ ਸੀ ਇੱਕ ਵਾਰ, ਪਰ ਫੇਰ ਕਣਕ ਜਿਹੜੀ ਉਹ ਸਟੈਂਡ ਕਰ ਗਈ ਆ। ਤੇ ਬਾਕੀ ਤੁਹਾਡੇ ਸਾਹਮਣੇ ਕਣਕ ਜਿਹੜੀ ਪ੍ਰੋਪਰ ਮੱਲੀ ਹੋਈ ਆ। ਵਧੀਆ ਵਧੀਆ ਝਾੜ ਆਉਣ ਦੀ ਜਿਹੜੀ ਆਸ ਇਹ ਤੋਂ ਆਪਾਂ ਕਰ ਸਕਦੇ ਹਾਂ ਆਮ ਕਣਕਾਂ ਦੇ ਨਾਲੋਂ। ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜੀ, ਕਮੈਂਟ ਕਰਕੇ ਆਪਣੇ ਵਿਚਾਰ, ਸੁਝਾਅ, ਰਾਏ ਜ਼ਰੂਰ ਦਿਓ। ਬਾਕੀ ਵੀਡੀਓ ਨੂੰ ਸ਼ੇਅਰ ਕਰਿਓ ਜੀ। ਵੀਡੀਓ ਪਸੰਦ ਆਈ, ਲਾਈਕ ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।